ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੋਰਾ ਸਿੰਘ ਜੀ।
ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਠੀਕ ਹੈ ਬਾਈ, ਅਠਾਨਵੇਂ ਸੱਤ।
ਇਹ ਬੈੜ ਜੀ ਦੂਜਾ ਸੂਆ ਸੂਈ ਵੀ ਆ, ਦਸ ਬਾਰਾਂ ਦਿਨ ਕਹੇ ਅਗਲਾ, ਪੰਦਰਾਂ ਮੰਨ ਲੇ।
ਓਕੇ ਓਕੇ ਬਾਈ,
ਬਾਕੀ ਅੱਜ ਹੀ ਆਈ ਆ, ਇੱਥੇ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ, ਕਿਤੋਂ ਗੇਟੋਂ ਬਾਹਰ ਹੋਊਗੀ ਕੋਈ ਤਸੱਲੀ ਨਹੀਂ।
ਅੱਜ ਹੀ ਆਈ ਹੈ। ਹੂੰ ਠੀਕ ਹੈ ਬਾਈ।
ਇੱਥੇ ਅਗਲਾ ਆਪਦੀ ਚੈੱਕ ਕਰ ਲੇ, ਕਿਵੇਂ ਮਰਜ਼ੀ ਤਸੱਲੀ ਕਰ ਲੇ।
ਹੂੰ
ਪੰਦਰਾਂ ਲੀਟਰ ਦੁੱਧ ਤਿਆਰ ਆ।
ਚਬਾਉਣ ਵਾਲਾ ਪੰਜ ਦੋ ਡੰਗ ਚੋਲੇ।
ਹਾਂ, ਚਬਾਉਣ ਵਾਲਾ ਆ। ਹਾਂ, ਦੋ ਡੰਗ ਚੋਲੇ। ਕਿਉਂ ਆਈ ਹੋਣਾ ਤੜਕੇ, ਮੁੜ ਕੇ ਅਗਲਾ ਫਿਰ ਸਵਾਦ ਨਹੀਂ ਆਉਂਦਾ।
ਠੀਕ ਹੈ ਬਾਈ। ਹੂੰ
ਇੱਥੇ ਆਪਦੀ ਤਸੱਲੀ ਕਰ ਲੇ, ਜੇ ਫਿੱਟ ਹੋਏ ਲੈ ਜੇ, ਨਾ ਫਿੱਟ ਹੋਏ ਕੋਈ ਚੱਕਰ ਨਹੀਂ।
ਹੂੰ ਠੀਕ ਹੈ ਬਾਈ।
ਕਿਤੋਂ ਗੇਟੋਂ ਬਾਹਰ ਹੋ ਗਈ ਕੋਈ ਗਾਰੰਟੀ ਨਹੀਂ।
ਓਕੇ ਬਾਈ।
ਹਾਂ, ਠੰਡੀ ਸੀਲ ਲੈ, ਲੇਵਾ ਦੇਖ, ਲੈ ਲੈ ਲੈ
ਆ ਹੂੰ ਲੇਵਾ ਦੇ ਕਮਾਲ ਦਾ, ਬਹੁਤ ਸੋਹਣਾ ਆਰਡਰ। ਥਣ ਦੇਖੋ ਗੁੱਲੇ ਵਾਲਾ ਲੱਗਿਆ। ਲੈ ਕਾਹਨੂੰ ਗੱਲਾਂ ਕਰਦਾ ਲੇਵੇ ਦੀਆਂ। ਲੈ ਚਵਾਈ ਦੇਖੋ, ਲੈ ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਲੈ ਲੈ ਲੈ
ਚੋਣ ਬੜਾ ਚੰਗਾ ਹਨਾ।
ਹਾਂ, ਚੋਣ ਬਹੁਤ ਹੀ
ਹੂੰ ਚਵਾਈ ਚੰਗੀ ਆ, ਲੈ ਮੋਟੀ ਮੋਟੀ ਧਾਰ। ਮਗਰ ਲੈ ਵੀ ਮਾਰ ਦੇ ਬਾਈ ਧਾਰਾ। ਲੈ ਚੋਣ ਇੱਕ ਨੰਬਰ ਆ ਬਾਈ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ।
ਲੈ,
ਪੰਦਰਾਂ ਲੀਟਰ ਦੁੱਧ ਬਾਈ ਕਹਿੰਦਾ ਹੁਣ ਚੋਣ ਵਾਲਾ ਹਾਜ਼ਰ ਆ।
ਹਾਜ਼ਰ।
ਬਰੀਡ ਚੰਗੀ ਆ, ਕੱਦ ਚੰਗਾ, ਸੂਈ ਸਵਾਈ ਆ।
ਹੂੰ ਲੈ ਬਸ ਸਾਹੀਵਾਲ ਵੱਡੀ।
ਬੱਚਾ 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 ਬਾਈ, ਠੀਕ ਓਕੇ ਬਾਈ।
ਹਾਂ, ਦੂਜਾ ਸੂਆ।
ਦੂਜਾ ਸੂਆ ਸਾਹੀਵਾਲ ਵੱਡੇ ਕੱਦ 'ਚ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਦੂਜਾ ਸੂਆ ਕਰਮ ਵਾਲੀ, ਲੇਵਾ ਕਮਾਲ, ਥਾਣ ਐਰ ਸ਼ਹਿਰ ਹੈਗੀ।
ਸਾਹੀਵਾਲ ਨਹੀਂ ਸੱਚ, ਐਰ ਸੈਰ, ਐਰ ਸੈਰ ਆ, ਮੈਨੂੰ ਭੁਲੇਖਾ, ਐਰ ਸੈਰ ਆ ਗਈ, ਐਰ ਸੈਰ ਦੂਜਾ ਸੂਆ।
ਠੀਕ ਆ, ਐਰ ਸ਼ਹਿਰ ਹੈਗੀ। ਹੂੰ ਦੂਜਾ ਸੂਆ, ਐਰ ਸ਼ਹਿਰ ਬਰੀਡ।
ਹਾਂ, ਐਰ ਸੈਰ ਪੂਰੀ ਕੱਦ ਵਾਲੀ ਵਹਿੜ ਆ, ਕੋਈ ਐ ਨਹੀਂ।
ਠੀਕ ਹੈ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂ
ਤੇ ਫੈਂਟ ਬਹੁਤ, ਉਹ ਗਰਮੀ ਬਿਲਕੁਲ ਨਹੀਂ ਮੰਨਦੀ, ਨਾ ਠੰਡ ਮੰਨੇ ਬਾਈ, ਫੁੱਲ ਕਾਮਯਾਬ ਆ, ਘਰੇ ਰੱਖਣ ਵਾਲੀ ਬੈੜ, ਸੂਈ ਸਵਾਈ ਆ, ਪੰਦਰਾਂ ਲੀਟਰ ਹਾਜ਼ਰ ਆ, ਚੋਣ ਵਾਲਾ ਜਿਹੜਾ ਚੋ ਲੈਣਾ।
ਹਾਂ, ਗਰਮੀ ਗੁਰਮੀ ਜਮਾ ਨਹੀਂ ਮੰਨਦੀ। ਹਾਂ ਹਾਂ, ਚੋਣ ਵਾਲਾ। ਹਾਂ,
ਤੇ ਮੁੱਲ ਕੀ ਹੈ ਜੀ ਜਾਇਜ਼ ਦਾ?
ਜਾਇਜ਼ ਜਿਹਾ ਮੁੱਲ ਦਾ ਛਿਆਹਠ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦੇ।
ਠੀਕ ਆ, ਛਿਆਹਠ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ, ਲੈ ਕਿਵੇਂ ਮਰਜ਼ੀ, ਕਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਲੈ ਲੈ ਇੱਧਰ ਦੀ ਬਹਿ ਜਾ, ਪਾਂ ਦੀ ਲੈ
ਲੈ ਪੁੱਠੇ ਪਾਸੇ ਦੀ ਬਹਿ ਜਾ, ਸਿੱਧੇ ਪਾਸੇ ਦੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ
ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਲੈ
ਲੇਵਾ ਕਮਾਲ ਦਾ, ਫਾੜੀ ਵਾਲਾ ਆਰਡਰ, ਨੇੜ ਤੋਂ ਚੈੱਕ ਕਰੋ, ਬਹੁਤ ਸੋਹਣਾ ਆਰਡਰ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਇੱਧਰ ਸਾਈਡ ਤੋਂ ਵੀ ਥਣ ਤੁਹਾਨੂੰ ਦਿਖਾ ਦੇ, ਸਾਰੇ ਥਾਣਾ ਕੋਈ ਸਾਈਡਾਂ ਸੁਡਾਂ ਦਾ ਕੋਈ ਵਾਸਤਾ ਨਹੀਂ।
ਹੂੰ ਸਹੀ ਗੱਲ ਆ ਬਈ। ਲੈ ਬਾਈ ਕਮਾਲ।
ਨਾੜਾਂ ਨੂੜਾਂ ਦਿਖਾ ਦੇ।
ਹੂੰ ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।